ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਜਿਹੜੀ ਵੀਡੀਓ ਬਣਾ ਰਹੇ ਜੀ ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਬਾਈ ਡਾਕਟਰ ਸਰਬਜੀਤ ਦੇ ਘਰੋਂ ਆਪਾਂ ਇੱਕ ਸੱਜਰ ਸੂਈ ਵੈੜ ਦਿਖਾ ਰਹੇ ਹਾਂ। ਕਦੋਂ ਕੁ ਸੂਈ ਆ, ਇਹਦੀ ਗੱਲਬਾਤ ਆ ਬਾਈ ਦੇ ਨਾਲ ਹੀ ਕਰਾਂਗੇ। ਤੇ ਜੇ ਆਪਾਂ ਮਿੱਤਰੋ ਗੱਲ ਕਰਦੇ ਹਾਂ ਥਣ ਲੇਵੇ ਦੀ, ਥਣ ਲੇਵੇ ਦੀ ਬਣਤਰ ਮਿੱਤਰੋ ਸੋਹਣੀ ਆ, ਚੰਗਾ ਮੋਟਾ ਥਣ ਹੈ, ਹਵਾਨਾ ਬਹੁਤ ਸੋਹਣਾ ਬਣਾਇਆ ਵਾ, ਥੋੜ੍ਹੀਆਂ ਜਿਹੀਆਂ ਭਲਾਂ ਨੇ, ਕੱਦ ਕਾਠ ਵੀ ਬਹੁਤ ਚੰਗਾ ਹੈ ਤੇ ਗੁਲਾਬੀ ਮਿੱਤਰੋ ਥਣ ਹੈ, ਫੇਸ ਕੁਆਲਿਟੀ ਸਰੀਰ ਪੱਖੋਂ ਚੰਗੀ ਸੰਭੀ ਵੀ ਹੈ। ਗੱਲਬਾਤ ਕਰਦੇ ਹਾਂ ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਸਰਬਜੀਤ, ਕੀ ਹਾਲ ਚਾਲ ਆ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਆਪਣਾ ਜਿਹੜਾ ਇਹ ਘਰ ਹੈ, ਫਿਰ ਆਪਾਂ ਕਿਉਂਕਿ ਨਵੇਂ ਬੰਦੇ ਦੇਖਦੇ ਨੇ, ਕਿੱਥੇ ਜੇ ਘਰ ਹੈ?
ਆਪਣਾ ਘਰ ਹੈ ਭੋਡੀਪੁਰ ਅੱਡੇ ਦੇ ਨੇੜੇ, ਸੁਸਾਇਟੀ ਕੋਲ ਜੀ।
ਸੁਸਾਇਟੀ ਦੇ ਨੇੜੇ ਭੋਡੀਪੁਰਾ ਅੱਡੇ ਦੇ ਕੋਲੇ ਹੈ ਨਾ?
ਹਾਂਜੀ, ਅੱਡੇ ਦੇ ਕੋਲੇ, ਹਾਂਜੀ।
ਠੀਕ ਹੈ, ਵਪਾਰ ਦਾ ਕੰਮ ਹੈ।
ਵਪਾਰ ਦਾ ਕੰਮ।
ਓਕੇ, ਇਹ ਜਿਹੜੀ ਹੁਣ ਆਪਾਂ ਵਹਿੜ ਦਿਖਾਈ ਹੈ ਹਨਾ, ਇਹਦਾ ਸੂਆ ਮੇਨ
ਹਾਂਜੀ। ਸੂਆ ਦੂਜਾ ਜੀ, ਇਹ ਕੱਲ੍ਹ ਸ਼ਾਮ ਨੂੰ ਸੂਈ ਆ, ਜੇਰ ਜੂਰ ਓਕੇ ਜੀ।
ਜੇਰ ਕੰਪਲੀਟ ਹੈ, ਕੱਲ੍ਹ ਸ਼ਾਮ ਦੀ ਸੂਈ ਵੀ ਹੈ।
ਜੇਰ ਕੰਪਲੀਟ, ਕੱਲ੍ਹ ਸ਼ਾਮ ਦੀ, ਹਾਂਜੀ।
ਠੀਕ ਹੈ, ਤੇ ਥਣ ਲੇਵੇ ਦੀ ਬਣਤਰ ਮਿੱਤਰੋ ਫਿਰ ਆਪਾਂ ਕਹਿੰਦੇ ਬਹੁਤ ਸੋਹਣੀ, ਚੰਗਾ ਗੁਲਾਬੀ ਥਣ ਹੈ, ਫੇਸ ਕੁਆਲਿਟੀ ਸਰੀਰ ਪੱਖੋਂ ਚੰਗੀ ਸੰਭੀ ਵੀ ਆ, ਕੱਦ ਕਾਠ ਵੀ ਮਿੱਤਰੋ ਚੰਗਾ।
ਮਾਲਕਾਂ ਨੇ ਦੱਸਿਆ ਬਈ 20 ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਠੀਕ ਹੈ, ਮੰਨ ਲਾ ਵੀ ਆਪਾਂ 20 ਕਿਲੋ ਹੀ ਹੁਣ ਮੰਨ ਲਓ।
ਹਾਂਜੀ, 20 20 ਮੰਨ ਲਓ ਜੀ, ਹਾਂਜੀ ਬਸ। ਹਾਂ, ਪਲੂਣ ਦਾ 20 ਕਿਲੋ ਦਿੱਤਾ ਵਾ ਕੰਡੇ ਵਾਲਾ, ਤੇ 20 ਕਿਲੋ ਐਤਕੀ ਮੰਨ ਕੇ ਲੈਣੀ ਜਿਹੜੇ ਭਰਾ ਨੇ ਲੈਣੀ ਆ।
ਠੀਕ ਹੈ, ਓਕੇ, ਠੀਕ ਹੈ। ਤੇ ਮਗਰ ਬੱਚਾ, ਮਗਰ ਬੱਚਾ ਹੈ।
ਬੱਸਾ ਜੀ, ਹਾਂਜੀ, ਉਹ ਖੜਾ ਕਰਕੇ
ਤੇ ਸੋ ਜਿਹੜੇ ਵੀ ਵੀਰ ਭਰਾ ਨੂੰ, ਹਾਂ, ਤੰਗੂ ਹਜੇ ਪੂਰਾ ਪੈਰ ਨਹੀਂ ਲਾਉਂਦਾ ਹਨਾ, ਹਾਂ, ਕੱਚਾ ਨਾੜੂਗਾ।
ਰਾਤ ਦੀ ਸੂਈ ਵੀ ਆ ਬਈ, ਸ਼ਾਮ ਦੀ। ਹਾਂ, ਪੈਰ ਨਹੀਂ ਲਾਉਂਦਾ, ਖੜਦਾ ਨਹੀਂ ਬੱਚਾ।
ਤੇ ਮੁੱਲ ਫਿਰ ਇਹਦਾ ਕੀ ਕਰਤਾ ਜੀ?
ਮੁੱਲ ਬਈ ਇਹਦਾ 85,000 ਰੁਪਏ, ਮਾਨ ਤਾਨ ਹੋ ਜੂਗੀ, ਦੂਰੋਂ ਨੇੜੋਂ ਭਰਾ ਆਊਗਾ ਤਾਂ।
ਮਾਣ ਤਾਣ। ਠੀਕ ਹੈ, ਤੇ ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ।
ਹਾਂਜੀ।
ਮੁੱਲ ਬਾਈ ਕਹਿੰਦਾ ਵੀ 85,000 ਕਰਤਾ, ਮਾਣ ਤਾਣ ਹੋ ਜੂ, ਮਗਰ ਬੱਚਾ ਹੈ। ਤੇ ਜੇ ਬੈਠ ਦੇ ਆਪਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਕੱਦ ਕਾਠ ਤੇ ਚੰਗੀ ਸੰਭੀ ਵੀ ਹੈ, ਥੋੜ੍ਹੀਆਂ ਜਿਹੀਆਂ ਭਲਾਂ ਨੇ, ਕਿਉਂਕਿ ਸੂ ਕੇ ਕਿਸੇ ਕਿਸੇ ਦੇ ਸੂਣ ਤੋਂ ਪਹਿਲਾਂ ਆ ਜਾਂਦੀਆਂ ਨੇ, ਕਿਸੇ ਸੂ ਕੇ ਤੋਂ ਬਾਅਦ ਆ ਜਾਂਦੀਆਂ। ਜਿੱਧਰ ਨੂੰ ਪਸ਼ੂ ਬਹਿੰਦਾ ਉੱਧਰ ਨੂੰ ਮਿੱਤਰੋ ਥੋੜ੍ਹਾ ਜਿਹਾ ਭਾਰਾ ਦਿਖਾਈ ਦਿੰਦਾ। ਹਵਾਨਾ ਮਿੱਤਰੋ ਪੂਰਾ ਫੁੱਲ ਹੈ, ਕਿਉਂਕਿ ਆਪਾਂ ਇਹ ਚੀਜ਼ ਦੀ ਪਹਿਲਾਂ ਤਸੱਲੀ ਕਰਕੇ ਆਪਾਂ ਵੀਡੀਓ ਬਣਾਉਣੇ ਆ। ਬੰਦ ਜੀ, ਇੱਥੇ ਬੰਦ, ਚਲੋ। ਤੇ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਇੱਕ ਵੀਡੀਓ ਦੇ ਵਿੱਚ ਥੋੜ੍ਹੇ ਚਿਰ ਤੱਕ ਪਾ ਰਹੇ ਆ, ਸਾਰੇ ਪਸ਼ੂ ਉਹਦੇ ਵਿੱਚ ਵਿਕਾਊ ਨੇ। ਤੇ ਫੋਨ ਨੰਬਰ ਜੀ ਆਪਣਾ
ਫੋਨ ਨੰਬਰ 75099 66026,
75099 66026।
66026।
ਸੋ ਪਿੰਡ ਹੈਗਾ ਜੀ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਇਹ ਜਿਹੜੇ ਨੇੜੇ ਨੇੜੇ ਕਿਹੜੇ ਪਿੰਡ ਆਪਣੇ ਦੇ?
ਨੇੜੇ ਇੱਧਰ ਪੱਤੋ ਆ ਜਾਂਦੀ, ਖਾਈ ਆ ਜਾਂਦੀ ਆ।
ਪੱਤੋ ਖਾਈ, ਦੀਨਾ ਕਾਂਗੜ।
ਹਾਂ, ਹਾਂਜੀ, ਇੱਧਰ ਕੋਰ ਸਿੰਘ ਵਾਲਾ ਸਮਾਧ ਭਾਈ ਜੀ, ਆਹ ਪੱਖਰ ਵੱਢ ਜੀ ਇੱਧਰ।
ਓਕੇ, ਪੱਖਰਵੜ ਦੇ ਬਿਲਕੁਲ ਨੇੜੇ ਆ ਹਨਾ।
ਹਾਂਜੀ ਹਾਂਜੀ।
ਸੋ ਜੇਕਰ ਕਿਸੇ ਦੋਸਤ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਸੋ ਕੱਦ ਕਾਠ ਚੰਗੀ, ਵਜਨ ਚੰਗੀ ਸੰਭੀ ਵੀ ਤੇ ਗੁਲਾਬੀ ਮਿੱਤਰੋ ਥਣ, ਮੁੱਲ 85,000। ਧੰਨਵਾਦ।